ਆਦਿ ਧਰਮ ਪ੍ਰੇਮੀਓ, ਜੈ ਵਾਲਮੀਕੀ, ਜੈ ਭੀਮ। ਸੋ ਦੋਸਤੋ, ਕੱਲ ਕੁਝ ਗੁੰਡੇ ਲੋਕਾਂ ਦੇ ਵੱਲੋਂ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਲੈ ਕੇ ਅਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੀ ਆ ਕਿ ਕੁਝ ਲੋਕਾਂ ਨੇ ਜਿਹੜਾ ਵਾਲਮੀਕੀ ਤੀਰਥ ਦੇ ਉੱਤੇ ਜੋ ਅੰਦਰ ਪ੍ਰਮਾਤਮਾ ਦੀ ਮੂਰਤੀ ਦੇ ਉੱਤੇ ਜੋ ਬੇਅਦਬੀ ਕੀਤੀ ਆ, ਉਹਦੇ ਰੋਸ ਵਜੋਂ ਜੋ ਕੱਲ Amritsar ਗੁਰੂ ਦੀ ਨਗਰੀ, ਪਾਵਨ ਪਵਿੱਤਰ ਸ਼ਹਿਰ ਆ ਜਿਹੜਾ, ਉਹ ਬੰਦ ਰਹੇਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸ਼ਹਿਰ ਨੂੰ ਤੰਗ ਕਰਨਾ, ਡਿਸਟਰਬ ਕਰਨਾ। ਪਰ ਕੱਲ ਜਿਹਨਾਂ ਲੋਕਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ, ਉਹਨਾਂ ਨੂੰ ਅਸੀਂ ਸੰਤ ਵੀ ਨਹੀਂ ਕਹਿ ਸਕਦੇ, ਕਿਉਂਕਿ ਸੰਤ ਸ਼ਬਦ ਦੀ ਡੈਫੀਨੇਸ਼ਨ ਹੁੰਦੀ ਆ ਕਿ ਸ਼ਾਂਤ ਰਹਿਣਾ, ਉਹ ਸਾਰਿਆਂ ਦੇ ਨਾਲ ਸਹਿਮਤੀ ਦੇ ਨਾਲ ਜਿਹੜਾ ਸੀ ਉੱਥੇ ਝੰਡਾ ਚੜਾਇਆ ਜਾਣਾ ਸੀਗਾ। ਪਰ ਕੁਝ ਲੋਕਾਂ ਨੇ, ਜਿਹੜੇ ਸ਼ਰਾਰਤੀ ਤੱਤਵ ਆ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਕੁਝ ਐਸੇ ਕੱਲ ਉਹਨਾਂ ਨੇ ਉੱਥੇ ਹਰਕਤਾਂ ਕੀਤੀਆਂ ਕਿ ਪ੍ਰਮਾਤਮਾ ਦੀ ਮੂਰਤੀ ਦੇ ਅੰਦਰ ਜਾ ਕੇ ਹਥਿਆਰਾਂ ਨਾਲ ਲੈਸ ਹੋ ਕੇ ਗੰਡਾਸੀਆਂ, ਦਾਤਰਾਂ ਦੇ ਨਾਲ, ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਨਸ਼ੇ ਕੀਤੇ ਪਏ ਸੀਗੇ। ਕੱਲ ਜੋ ਉਹਨਾਂ ਨੇ ਉੱਥੇ ਹਰਕਤ ਕੀਤੀ ਆ, ਇਹ ਬੇਨਤੀ ਕਰਦੇ ਆ ਕਿ ਕੱਲ ਉਹਦੇ ਰੋਸ ਦੇ ਵਜੋਂ ਕੱਲ ਜਿਹੜਾ Amritsar ਗੁਰੂ ਦੀ ਨਗਰੀ ਆ, ਪੂਰਨ ਤੌਰ ਤੇ ਜਿਹੜੀ ਬੰਦ ਰਹਿੰਦੀ ਆ। ਜੈ ਵਾਲਮੀਕੀ।